ਮੱਛੀ ਮਾਰਕੀਟ 'ਚ ਮੇਰੀ ਸ਼ੋਪ ਆ, ਬਿਹਾਰੀ ਲਾਲ ਫਿਸ਼ ਸ਼ੋਪ। ਸਰ, ਅਸੀਂ ਸਵੇਰੇ 5 ਵਜੇ ਦੇ ਇੱਥੇ ਆ ਕੇ ਖੜ੍ਹੇ ਆ ਬਾਜ਼ਾਰ ਦੇ ਵਿੱਚ, ਠੀਕ ਆ। ਇਹਨਾਂ ਨੇ ਕੋਈ ਵਾਰਨਿੰਗ ਵੂਰਨਿੰਗ, ਚਲੋ 2-3 ਦਿਨਾਂ ਤੋਂ ਚੱਲ ਰਹੀ ਹੈ ਕਿ ਆਪਾਂ ਸਮਾਨ ਚੁੱਕਣਾ ਹੈਗਾ ਵਾ। ਅਸੀਂ 5 ਵਜੇ ਦੇ ਆ ਕੇ ਆਪਣਾ ਸਾਰਾ ਸਮਾਨ ਪਿੱਛੇ ਕਰਕੇ ਬੈਠੇ ਹੋਏ ਆ। ਸਾਡੇ ਇਹ ਬਾਜ਼ਾਰ ਅਫਸਰ ਆਏ ਆ, ਅਸੀਂ ਰਿਕੁਐਸਟ ਕੀਤੀ ਆ ਕਿ ਸਰ, ਜੇਕਰ ਸਾਡਾ ਸਮਾਨ ਫੇਰ ਵੀ ਬਾਹਰ ਆ, ਸਾਨੂੰ ਹੱਥ ਜੋੜ ਕੇ ਬੇਨਤੀ।
ਬਾਰ-ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ, ਫੋਨ ਰਾਹੀਂ ਆਉਂਦੀ ਸੀਗੀ ਕਿ ਇਹ ਜਿਹੜੀ ਰੋਡ ਹੈ, ਇੱਥੇ ਕਾਫੀ ਰਸ਼ ਰਹਿੰਦਾ ਤੇ ਨਾ ਇੱਥੋਂ ਕੋਈ ਲੰਘ ਸਕਦਾ ਹੈ। ਸਪੈਸ਼ਲੀ ਦੁੱਖ ਉਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ 'ਚ ਫਿਰ ਵੀ ਨਾ ਲੰਘ ਪਾਏ, ਜੇ 15-20 ਮਿੰਟ ਇੱਥੇ ਖਰਾਬ ਹੋ ਜਾਏ, ਉਹਨਾਂ ਦੀ ਜ਼ਿੰਦਗੀ ਚਲ ਜਾਂਦੀ ਹੈ। ਹੁਣ ਜੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ, ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ, ਮਤਲਬ ਅੱਜ ਨਹੀਂ, ਮੈਂ ਕਹਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ, ਸਾਰੇ ਸਾਡੇ ਆਪਣੇ ਸ਼ਾਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ, ਕਿ ਅਸੀਂ ਨਾਜਾਇਜ਼ ਤੌਰ ਤੇ ਸੜਕ ਨਾ ਮੱਲੀਏ। ਤੇ ਇਸ ਕਰਕੇ ਅੱਜ ਇਹੀ ਸਾਡੀ ਇਨਕਰੋਚਮੈਂਟ ਛਡਾਉਣ ਦੀ ਜਿਹੜੀ ਕਾਰਵਾਈ ਹੈ, ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ, ਤਾਂ ਕਿ ਆਵਾਜਾਈ ਲੋਕਾਂ ਦੀ, ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ, ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ। ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ ਸੀ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣ ਇਹ ਤੁਸੀਂ ਵੇਖਿਆ ਹੋਏਗਾ, ਪਿੱਛੇ ਅਸੀਂ ਜੇ ਟੀਨਾਂ ਜੇ ਕਿਨੇ ਸੜਕ ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ, ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲ੍ਹੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕਰੋਚਮੈਂਟ ਜਿਹੜੀ ਹੈ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਆਪਣੀ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਆ, ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ਾਪਕੀਪਰਸ ਹੈ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ। ਇੱਥੇ ਆਇਆ ਹਜੇ ਮਹੀਨਾ ਹੋਇਆ ਹੈ ਮੈਨੂੰ, ਤੇ ਮੈਂ ਇਹਦਾ ਜੰਮਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘਿਆ, ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ। ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ, ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ, ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋਡ ਕਿੱਥੇ ਗਈ? ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ 'ਚ ਆਏ, ਜਦੋਂ ਅਸੀਂ ਸਾਰਾ ਡਾਟਾ ਕਢਾਇਆ, ਦੇਖਿਆ ਕਿ ਇਹਦੇ ਨਾਲੋਂ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ। ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ, ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ।
ਮੈਂ ਇਹੀ ਹੁਣ ਤਾਂ ਕਹਿਣਾ ਹੈ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਅਸੀਂ ਰਲ ਮਿਲ ਕੇ ਚੱਲੀਏ, ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ। ਸਾਡੇ ਜਿਹੜੇ ਨਿੱਜੀ ਸ਼ੌਪਕੀਪਰ ਉਹ ਵੀ ਜ਼ਿੰਮੇਵਾਰ ਹੈ, ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ, ਆਪਣੀ ਮਾਲਕੀ ਦੇ ਅੰਦਰ ਰੱਖਦੇ। ਅੱਜ ਜਿਹੜੀ ਸਾਡੀ ਕਾਰਵਾਈ ਹੈ, ਉਹ ਕਾਰਵਾਈ ਇਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਦੀ ਸਹੂਲਤ ਦੇ ਸਕਣ। ਇਸ ਤੋਂ ਬਾਅਦ ਕਈਆਂ ਦੇ ਇਹੋ ਜਿਹੇ ਪਰਮਾਨੈਂਟ ਸਟਰਕਚਰ ਵੀ ਬਣੇ ਦੇ ਆ ਜਿਹੜੇ ਇਨਕਰੋਚਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ। ਮੈਂ ਹੁਣ ਇਹੀ ਕਹਿਣਾ ਚਾਹਾਂਗਾ, ਇਸ ਤੋਂ ਬਾਅਦ ਸਾਰਿਆਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਇਮੀਡੀਏਟਲੀ ਤੁਸੀਂ ਆਪਣੀ ਇਨਕਰੋਚਮੈਂਟ ਹਟਾ ਲਓ, ਨਹੀਂ ਤਾਂ ਅਸੀਂ ਕਾਰਵਾਈ ਫੇਰ ਆਰੰਭਾਂਗੇ। ਫਿਰ ਜਿਹੜੀ ਕਾਰਵਾਈ ਹੈ, ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ, ਆਪਣੀ ਜਿਹੜਾ ਸਬਜ਼ੀਆਂ, ਫਰੂਟ ਜਾਂ ਕਿਸੇ ਦੀ ਸੋਡੇ ਦੀ ਰੇਹੜੀ ਹੈ, ਹੋਰ ਤਰ੍ਹਾਂ ਦੀਆਂ ਰੇਹੜੀਆਂ ਜੇ ਨਾ ਹਟਾਈਆਂ, ਫਿਰ ਅਸੀਂ ਰੇਹੜੀਆਂ ਆਪਣੀਆਂ ਚੁੱਕ ਕੇ ਲੈ ਕੇ ਜਾਵਾਂਗੇ।
ਦੁਕਾਨਦਾਰਾਂ ਦੇ ਵਿੱਚ ਰੋਸ਼ ਹੈ। ਸਵੇਰੇ 3:30, 4 ਵਜੇ ਏਡੀਸੀ ਤੇ ਕਮੇਟੀ ਘਰ ਦੇ ਮੁਲਾਜ਼ਮ ਆ ਕੇ, ਕਿਸੇ ਨੂੰ ਕੋਈ ਨੋਟਿਸ ਨਹੀਂ ਇਹਨਾਂ ਨੇ ਦਿੱਤਾ, ਕਿਸੇ ਨੂੰ ਇਹਨਾਂ ਨੇ ਕੋਈ ਵਾਰਨਿੰਗ ਨਹੀਂ ਦਿੱਤੀ ਕਿ ਤੁਸੀਂ ਆਪਣਾ ਸਮਾਨ ਪਿੱਛੇ ਕਰ ਲਓ। ਸਾਰਿਆਂ ਦੀਆਂ ਦੁਕਾਨਾਂ 3:30, 4 ਵਜੇ ਆ ਕੇ ਜੇਸੀਬੀ ਲਿਆ ਕੇ ਤੁੜਾ ਦਿੱਤੀਆਂ ਗਈਆਂ ਨੇ। ਦੇਖੋ, ਅੱਜ ਦੁਕਾਨਦਾਰ ਬਹੁਤ ਹੀ ਕਮਜ਼ੋਰ ਹੈ, ਬਹੁਤ ਹੀ ਉਹਦੇ ਉੱਤੇ ਬੋਝ ਹੈ, ਪਰਿਵਾਰਕ ਦੁੱਖ ਦਾ ਬੋਝ ਹੈ, ਦੁਕਾਨਾਂ ਦੇ ਮੁਲਾਜ਼ਮਾਂ ਦਾ ਬੋਝ ਹੈ ਤੇ ਦੁਕਾਨਦਾਰਾਂ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ। ਤੁਸੀਂ ਬਾਜ਼ਾਰ 'ਚ ਦੇਖੋ, ਜੇ ਟ੍ਰੈਫਿਕ ਦਾ ਕੋਈ ਸਿਸਟਮ ਹੈਗਾ? ਕੋਈ ਸਿਸਟਮ ਨਹੀਂ ਹੈਗਾ। ਟ੍ਰੈਫਿਕ ਕਿੱਧਰ ਦੀ ਕਿੱਧਰ ਜਾ ਰਹੀ ਹੈ। ਦੁਕਾਨਦਾਰਾਂ ਦਾ ਕੀ ਰੋਸ਼ ਹੈ? ਕੋਈ ਗੱਡੀ ਵੱਡੀ ਵਾੜ ਦਿੰਦਾ ਦੁਕਾਨ ਦੇ ਵਿੱਚ ਇੱਧਰ ਆ ਕੇ ਬਾਜ਼ਾਰਾਂ ਦੇ ਵਿੱਚ, ਉਹਦੇ ਵਿੱਚ ਦੁਕਾਨਦਾਰ ਦਾ ਕੀ ਰੋਸ਼ ਹੈ? ਹੱਥ ਜੋੜ ਕੇ ਬੇਨਤੀ ਹੈ ਸਾਰੇ ਦੁਕਾਨਦਾਰਾਂ ਨੂੰ, ਅੱਜ ਇੱਥੇ ਇਕੱਠੇ ਹੋ ਕੇ ਇਹ ਬੰਦ ਦੀ ਕਾਲ ਦਿੱਤੀ ਜਾਏ ਤਾਂ ਕਿ ਦੁਕਾਨਦਾਰ ਇਕੱਠੇ ਹੋ ਕੇ ਇਹਨਾਂ ਦਾ ਪਿੱਟ ਸਿਆਪਾ ਕਰਨ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹਨਾਂ ਨੇ ਜੇਸੀਬੀ ਫੇਰਨੀ ਹੈ, ਫਿਰ ਸਾਰੀ ਦੁਕਾਨਾਂ ਦਾ। ਜੇ ਤੁਸੀਂ ਦੁਕਾਨਦਾਰਾਂ ਨੂੰ ਤੰਗ ਕਰਨਾ ਜਾਂ ਕੋਈ ਦੁਕਾਨ ਤੋੜਨ ਆਇਓ, ਦੋ ਦੁਕਾਨਾਂ ਤੋੜਤੀਆਂ, ਚਾਰ ਛੱਡ ਦਿੱਤੀਆਂ, ਉਹਦੇ ਵਿੱਚ ਕਿਹਦਾ ਕੀ ਕਸੂਰ ਹੈ? ਇਹ ਤੇ ਫਿਰ ਪੁਲਿਸ ਚੱਲਦੀ ਪਈ ਹੈ ਨਾ।
ਤੁਹਾਡੇ ਕਹਿਣ ਦਾ ਮਤਲਬ ਵਿਤਕਰਾ ਕੀਤਾ ਜਾ ਰਿਹਾ ਹੈ।
ਵਿਤਕਰਾ ਕੀਤਾ ਜਾ ਰਿਹਾ। ਹਰ ਦੁਕਾਨਦਾਰ ਛੋਟਾ ਮੁਲਾਜ਼ਮ ਹੈ, ਹਰ ਦੁਕਾਨਦਾਰ ਦਾ ਆਪਣਾ ਸਰਕਲ ਹੈ। ਜੇ ਉਹ 10 ਫੁੱਟ ਜਾਂ 5 ਫੁੱਟ ਦੁਕਾਨ ਅੱਗੇ ਕਰਕੇ ਆਪਣੀ ਦੁਕਾਨ ਚਲਾ ਰਿਹਾ, ਰੋਟੀ ਰੋਜੀ ਚਲਾ ਰਿਹਾ, ਤੇ ਉਹ ਆਪਣੇ ਬੱਚਿਆਂ ਦਾ ਪਾਲਣ ਕਰ ਰਿਹਾ। ਇਹ ਥੋੜ੍ਹਾ ਕਿ ਜਿਹੜਾ ਮਰਜ਼ੀ ਕੋਈ ਆਏ, ਜਿਹੜਾ ਮਰਜ਼ੀ ਦੁਕਾਨਦਾਰ ਨੂੰ ਚਪੇੜਾਂ ਮਾਰ ਜੇ, ਜਿਹੜਾ ਮਰਜ਼ੀ ਦੁਕਾਨਦਾਰ ਦੇ ਨਾਲ ਧੱਕਾ ਕਰ ਜੇ। ਅਸੀਂ ਧੱਕਾ ਨਹੀਂ ਹੋਣ ਦੇਣਾ ਜੀ।
ਟ੍ਰੈਫਿਕ ਸਮੱਸਿਆ ਵੀ ਸ਼ਹਿਰ 'ਚ ਬਹੁਤ ਹੈ, ਇਹਦੇ ਲਈ ਫਿਰ ਕੀ ਕੀਤਾ ਜਾਣਾ?
ਦੇਖੋ ਜੀ, ਟ੍ਰੈਫਿਕ ਸਮੱਸਿਆ ਇਹ ਟ੍ਰੈਫਿਕ ਪੁਲਿਸ ਹੱਲ ਕਰੇ ਇਹਦਾ ਜੀ, ਕਿਉਂਕਿ ਇਹਦੇ ਵਾਸਤੇ ਕਾਨੂੰਨ ਬਣਿਆ ਹੋਇਆ। ਗੱਡੀਆਂ ਨੂੰ ਬਾਹਰ ਰੋਕਿਆ ਜਾਏ, ਗੱਡੀਆਂ ਨਾ ਸ਼ਹਿਰ ਦੇ ਅੰਦਰ ਐਂਟਰ ਕੀਤੀਆਂ ਜਾਣ, ਬਾਜ਼ਾਰਾਂ ਦੇ ਵਿੱਚ ਨਾ ਐਂਟਰ ਕੀਤੀਆਂ ਜਾਣ, ਬੈਰੀਅਰ ਲਾਉਣੇ ਚਾਹੀਦੇ ਆ, ਮੋਟਰਸਾਈਕਲ, ਟੂ ਵੀਲਰ ਸਿਰਫ ਅੰਦਰ ਆਉਣਾ ਚਾਹੀਦਾ, ਹੋਰ ਕੋਈ ਗੱਡੀ ਨਹੀਂ ਆਉਣੀ ਚਾਹੀਦੀ।
ਜਿਹੜੀਆਂ ਦੁਕਾਨਾਂ ਢਾਈਆਂ ਗਈਆਂ ਨੇ, ਜਿਸ ਤਰ੍ਹਾਂ ਜਿਹੜਾ ਹੈਗਾ ਸੀ, ਉਹ ਜਿਹੜਾ ਪੋਜੈਸ਼ਨ ਜਿਹੜੀ ਸੀ, ਉਹ ਦੁਕਾਨਦਾਰ ਦੀ ਸੀ ਜਾਂ ਕਮੇਟੀ ਘਰ ਦੀ ਸੀ?
ਇਹ ਦੇਖੋ ਜੀ,
ਇਹਦੇ ਬਾਰੇ ਦੱਸਿਆ ਗਿਆ?
ਰੋਜ਼ਗਾਰ ਤੇ ਉਹਨਾਂ ਦਾ ਹੀ ਬੰਦ ਹੋਇਆ ਨਾ ਜੀ। ਸਵੇਰੇ 3:30, 4 ਵਜੇ ਤੇ ਬਣਦਾ ਹੀ ਨਹੀਂ ਆ ਕਿ ਦੁਕਾਨਦਾਰ ਵੀਰ ਆਪਣੇ ਘਰਾਂ 'ਚ ਸੁੱਤੇ ਦੇ ਨੇ, ਤੁਸੀਂ ਆਓ ਜੇਸੀਬੀ ਢਾਹ ਜਾਓ। ਇਹ ਤੇ ਗੁੰਡਾ ਰਾਜ ਹੋ ਗਿਆ ਜੀ। ਇਹ ਤੇ ਗੁੰਡਾ ਰਾਜ ਹੋ ਗਿਆ। ਕਿਸੇ ਨੂੰ ਤੁਸੀਂ ਪੁੱਛਿਆ ਨਹੀਂ, ਸਵੇਰੇ ਆਓ, ਸਵੇਰੇ ਆ ਕੇ ਦੁਕਾਨਾਂ ਢਾਓ, ਤੁਹਾਡਾ ਮੁਕਾਬਲਾ ਅਸੀਂ ਕਰਨੇ, ਇੱਥੇ ਬੈਠੇ ਆ, ਇੱਟ ਨਾਲ ਇੱਟ ਵਜਾ ਦਾਂਗੇ ਸਾਰਿਆਂ ਦੀ।
ਕੀ ਸਟੈਪ ਹੈ ਅਗਲਾ ਫਿਰ?
ਸਟੈਪ ਇਹੀ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਕੀਤਾ ਜਾਏ।
ਤੁਹਾਡੀ ਕੀ ਕਾਰਵਾਈ ਹੈ?
ਸਾਡੀ ਕਾਰਵਾਈ ਇਹੀ, ਅਸੀਂ ਇੱਥੇ ਬੈਠੇ ਆ, ਜਿੰਨਾ ਚਿਰ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਜਾਣਗੀਆਂ, ਅਸੀਂ ਇੱਥੋਂ ਨਹੀਂ ਜੇ ਹਿੱਲਣਾ।
ਬਾਜ਼ਾਰ?
ਬਾਜ਼ਾਰ ਸਾਰਾ ਸਾਡੇ ਨਾਲ ਆ। ਸਾਰੇ ਬਾਜ਼ਾਰ ਦੁਕਾਨਦਾਰ ਸਾਡੇ ਨਾਲ ਬੈਠੇ ਨੇ।
3 ਦਿਨ ਵੀ ਕਰਨਾ ਪਏ, ਜਿੰਨੀ ਦੇਰ ਤੱਕ ਹੱਲ ਨਹੀਂ
ਕਮੇਟੀ ਘਰ ਜਾਓ, ਕੰਮ ਕੋਈ ਕਰਦੇ ਨਹੀਂ ਆ ਕਿਸੇ ਦਾ।
ਸਾਡਾ ਨੁਕਸਾਨ ਝੱਲਿਆ ਜਾਏ, ਜਿਹੜਾ ਇੰਨਾ ਨੁਕਸਾਨ ਕੀਤਾ ਸਾਡੀਆਂ ਟੀਨਾਂ।
ਕਿਉਂਕਿ ਸ਼ਹਿਰ ਦੇ ਵਿੱਚ ਇੰਨੀ ਗੱਡੀ ਹੋ ਚੁੱਕੀ ਦੀ, ਇੱਕ ਇੱਕ ਗੱਡੀ ਦੇ ਵਿੱਚ ਇੱਕ ਇੱਕ ਪਰਿਵਾਰਕ ਮੈਂਬਰ ਆ ਰਿਹਾ ਸ਼ਹਿਰ ਦੇ ਵਿੱਚ, ਤੇ ਇਹ ਤਾਂ ਗੱਡੀਆਂ ਤਾਂ ਤੁਹਾਨੂੰ ਬਾਹਰ ਰੋਕਣੀਆਂ ਚਾਹੀਦੀਆਂ ਨੇ। ਬੈਰੀਅਰ ਲੱਗੇ ਨੇ, ਬੈਰੀਅਰ ਤੇ ਗੱਡੀਆਂ ਰੋਕੋ ਕਿ ਟੂ ਵੀਲਰ ਜਾਣਾ ਜੀ ਬਾਜ਼ਾਰ ਦੇ ਵਿੱਚ, ਹੋਰ ਕੁਝ ਨਹੀਂ ਜਾਣਾ।
ਪਾਰਕਿੰਗ ਦੀ ਸਮੱਸਿਆ।
ਮੇਰਾ ਨਾਮ ਸਰ ਜੀ ਅਜੇ ਕੁਮਾਰ ਆ। ਮੱਛੀ ਮਾਰਕੀਟ 'ਚ ਮੇਰੀ ਸ਼ੋਪ ਆ, ਬਿਹਾਰੀ ਲਾਲ ਫਿਸ਼ ਸ਼ੋਪ। ਸਰ, ਅਸੀਂ ਸਵੇਰੇ 5 ਵਜੇ ਦੇ ਇੱਥੇ ਆ ਕੇ ਖੜੇ ਆ ਬਾਜ਼ਾਰ ਦੇ ਵਿੱਚ, ਠੀਕ ਆ। ਇਹਨਾਂ ਨੇ ਕੋਈ ਵਾਰਨਿੰਗ ਵੂਰਨਿੰਗ ਚਲੋ 2-3 ਦਿਨਾਂ ਤੋਂ ਚੱਲ ਰਹੀ ਆ ਕਿ ਆਪਾਂ ਸਮਾਨ ਚੁੱਕਣਾ ਹੈਗਾ ਵਾ। ਅਸੀਂ 5 ਵਜੇ ਦੇ ਆ ਕੇ ਆਪਣਾ ਸਾਰਾ ਸਮਾਨ ਪਿੱਛੇ ਕਰਕੇ ਬੈਠੇ ਹੋਏ ਆ। ਸਾਡੇ ਇਹ ਬਾਜ਼ਾਰ ਅਫਸਰ ਆਏ ਆ, ਅਸੀਂ ਰਿਕੁਐਸਟ ਕੀਤੀ ਆ ਕਿ ਸਰ, ਜੇਕਰ ਸਾਡਾ ਸਮਾਨ ਫੇਰ ਵੀ ਬਾਹਰ ਆ, ਸਾਨੂੰ ਹੱਥ ਜੋੜ ਕੇ ਬੇਨਤੀ ਆ, ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਜਾਵੇ ਕਿ ਅਸੀਂ ਆਪਣਾ ਜਿਹੜਾ ਸਮਾਨ ਤੁਹਾਡਾ ਤੁਹਾਨੂੰ ਫਾਲਤੂ ਲੱਗਦਾ, ਅਸੀਂ ਉਹ ਵੀ ਪਿੱਛੇ ਕਰ ਲੈਂਦੇ ਆ। ਸਾਡੀ ਇੰਨੀ ਗੱਲ ਕਹਿਣ ਦੇ ਬਾਵਜੂਦ ਵੀ ਸਰ, ਇਹਨਾਂ ਨੇ ਕਰੇਨ ਦੇ ਨਾਲ ਸਾਡਾ ਸਾਰਾ ਸਮਾਨ ਤੋੜਤਾ, ਪਲੱਸ ਸਾਡੀ ਦੁਕਾਨ ਤੱਕ ਤੋੜਤੀ ਆ। ਸਰ, ਅਸੀਂ ਮਾੜੇ ਬੰਦੇ, ਸਾਡਾ 2 ਮਹੀਨੇ ਦਾ ਕੰਮ ਹੁੰਦਾ ਵਾ, ਸਾਡਾ ਸਾਰਾ ਨੁਕਸਾਨ ਕਰਤਾ। ਇਹ ਵੇਖੋ ਸਰ, ਇਹ ਕੋਈ ਗੱਲ ਥੋੜੀ ਬਣਦੀ ਹੈਗੀ ਆ। ਅਸੀਂ ਗਰੀਬ ਬੰਦੇ ਆ।
ਦੁਕਾਨਾਂ ਵਾ ਬਾਕੀ।
ਠੀਕ ਆ ਜੀ, ਜਦੋਂ ਕੋਈ, ਠੀਕ ਆ, ਕੋਈ ਮੁਸੀਬਤ ਪੈਂਦੀ ਆ, ਕੋਈ ਗੱਲ ਹੁੰਦੀ ਆ ਸਰ, ਸਾਡੀਆਂ ਦੁਕਾਨਾਂ ਤੇ ਸਾਰਾ ਐਕਸ਼ਨ ਆਂਦਾ ਵਾ। ਸਾਡੇ ਕਰਕੇ ਟ੍ਰੈਫਿਕ ਜਾਮ ਤੇ ਨਹੀਂ ਹੈਗੀ ਸਰ।
ਗੱਡੀਆਂ ਆਂਦੀ।
ਠੀਕ ਆ ਜੀ, ਬਾਜ਼ਾਰ ਛੋਟਾ ਵਾ, ਗੱਡੀਆਂ ਸਰ ਇੱਥੇ 24 ਘੰਟੇ ਤਿੰਨ ਤੋਂ ਚਾਰ ਗੱਡੀਆਂ ਲੰਘਦੀਆਂ, ਕਦੀ ਉਧਰੋਂ ਕ੍ਰੋਸ ਹੋ ਰਹੀਆਂ, ਕਦੀ ਇੱਧਰੋਂ ਕ੍ਰੋਸ ਹੋ ਰਹੀਆਂ। ਠੀਕ ਆ ਜੀ, ਇਹ ਸਾਰੀਆਂ ਟੀਨਾਂ ਵੇਖੋ। ਬਾਕੀ ਸਰ, ਸਮਾਨ ਚੁੱਕਣਾ ਇਹਨਾਂ ਦੀ ਚਲੋ ਕਾਨੂੰਨੀ ਕਾਰਵਾਈ ਕਰਨਾ ਇਹਨਾਂ ਦਾ ਫਰਜ਼ ਹੈਗਾ, ਪਰ ਦੁਕਾਨ ਕਿਸੇ ਦੀ ਤੋੜ ਦੇਣਾ ਬਿਨਾਂ ਦੱਸੇ, ਬਿਨਾਂ ਗੱਲ ਤੋਂ, ਮੈਂ ਰਿਕੁਐਸਟਾਂ ਕਰਦਾ ਰਹਿ ਗਿਆ, ਮੈਂ ਹੱਥ ਜੋੜਦਾ ਰਹਿ ਗਿਆ ਕਿ ਸਰ ਨਾ ਤੋੜੋ, ਨਾ ਤੋੜੋ, ਫਿਰ ਵੀ ਸਰ ਇਹਨਾਂ ਨੇ ਸਾਰਾ ਸਮਾਨ ਤੋੜਤਾ। ਸਾਡਾ ਸਰ ਹਜ਼ਾਰਾਂ ਦਾ ਨੁਕਸਾਨ ਕਰਤਾ। ਅਸੀਂ ਗਰੀਬ ਬੰਦੇ, ਅਸੀਂ ਕਿੱਦਾਂ ਸਰ ਕਰਾਂਗੇ?
4-4 ਮਹੀਨੇ ਲੱਗ ਗਏ ਨੇ।
ਠੀਕ ਆ ਜੀ, ਸਾਡਾ ਇੰਨਾ ਨੁਕਸਾਨ ਕਰਤਾ ਸਾਡੀ, ਆਹ ਵੇਖੋ ਸਰ, ਸਾਡੀ ਦੁਕਾਨ ਦੇ ਹਾਲਾਤ ਕੀ ਕਰਤੇ ਇਹਨਾਂ ਨੇ। ਅਸੀਂ ਸਰ ਮਾੜੇ ਬੰਦੇ, ਅਸੀਂ ਤਾਂ ਕਰਕੇ ਖਾਣਾ। ਅਸੀਂ ਕੋਈ ਅਫਸਰ ਥੋੜੀ ਆ ਸਰ, ਅਸੀਂ ਤਾਂ ਆਪਣੀ ਮਿਹਨਤ ਕਰਕੇ ਖਾ ਰਹੇ ਹਾਂ, ਹੱਥ ਜੋੜ ਕੇ ਖਾ ਰਹੇ ਹਾਂ, ਸਾਡਾ ਫੇਰ ਵੀ ਇੰਨਾ ਨੁਕਸਾਨ ਕਰਤਾ, ਅਸੀਂ ਕਿੱਥੇ ਜਾਵਾਂਗੇ?
ਹਾਂ, ਕੀ ਗੱਲ ਹੋਈ?
ਵੇਖੋ ਜੀ, ਰੈਸਟ ਹਾਊਸ ਆਏ ਆ 4:30 ਵਜੇ ਨੂੰ, 4 ਵਜੇ ਨਾਲ ਆਏ ਆ ਕਮੇਟੀ ਵਾਲੇ। ਸਾਡੀ ਇਹ ਦੁਕਾਨਾਂ ਦੇ ਸਾਰੇ ਢਾਹ ਗਏ ਆ। ਇੱਕ ਬੰਨਾ ਢਾਹੁੰਦੇ, ਦੂਜਾ ਬੰਨਾ ਢਾਹੁੰਦੇ ਨਹੀਂ। ਤੇ ਦੱਸੋ ਕੀ ਕਰੀਏ ਅਸੀਂ? ਮਸਾਂ ਅੱਗੇ ਮਸਾਂ ਮਸਾਂ ਕੰਮ ਚਲਾਣ ਡਏ ਆ, ਫਿਰ ਨਹੀਂ ਮੰਦੇ ਚੱਲਣ ਡੇ, ਅਸੀਂ ਕੀ ਕਰੀਏ?
ਪਹਿਲਾਂ ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤਾ ਗਿਆ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਦਿੱਤਾ ਜੀ।
ਅਚਾਨਕ ਕੀਤਾ ਗਿਆ ਜੋ?
ਇਹ ਜ਼ੋਰ ਚਲਾ ਲਿਆ ਇਹਨਾਂ ਨੇ ਜੀ, ਸਰਕਾਰ ਵੱਲੋਂ ਜ਼ੋਰ ਚੱਲਿਆ।
ਹੁਣ ਤੁਹਾਡੇ ਵੱਲੋਂ ਕੀ ਹੈ ਅੱਗੇ ਕਰ?
ਆਏ ਕਹਿੰਦੇ ਸਾਡਾ ਕੰਮ ਸਿੱਧਾ ਕਰੋ ਤੇ ਕੰਮ ਕਰਾਓ। ਹਾਂ, ਨਹੀਂ ਤੇ ਅਸੀਂ ਬਾਜ਼ਾਰ ਬੰਦ ਕਰਨ ਗਏ ਆ। ਸਾਡੇ ਇੱਕ ਵਾਰੀ ਲੱਗੇ, ਦੋ ਵਾਰੀ ਲੱਗੇ ਤੇ 3 ਦਿਨ ਲੱਗੇ। ਐਦਾਂ ਮੈਂ ਪੂਰਾ ਧਰਨਾ। ਹਾਂ।